ਸਰ, ਇੱਕ ਬੱਸ ਪਲਟੀ ਆ, ਕੀ ਕੀ ਹਾਲਾਤ ਸੀ, ਕਿਸ ਤਰ੍ਹਾਂ ਪਲਟੀ, ਕਾਰਨ ਕੀ ਬਣਿਆ?
ਕਾਰਨ ਕੀ ਆਪਣਾ ਜਿਹੜਾ ਆਪਣਾ ਸਰਕਾਰੀ ਬੱਸ ਦਾ ਡਰਾਈਵਰ ਸੀਗਾ, ਜਿਹੜੇ ਆਪਣੇ ਵਿੱਚ ਮੁਸਾਫਰ ਸੀਗੇ, ਉਹਨਾਂ ਨੇ ਸਾਨੂੰ ਦੱਸਿਆ ਵੀ ਇਹਦੇ ਵਿੱਚ ਜੋ ਉਹਦੇ ਕੰਨ ਨੂੰ ਫੋਨ ਲੱਗਾ ਹੋਇਆ ਸੀਗਾ, ਠੀਕ ਆ ਜੀ। ਤੇ ਉਹਨੇ ਜਦੋਂ ਬੱਸ ਆਉਂਦੀ ਸੀ ਤੇ ਮੂਹਰੋਂ ਕ੍ਰਾਸ ਕਰਨ ਲੱਗਾ, ਕ੍ਰਾਸ ਕਰਕੇ ਉਹਨੇ ਜਦੋਂ ਗੱਡੀ ਦਾ ਕੱਟ ਮਾਰਿਆ ਤੇ ਗੱਡੀ ਆਪਣੇ ਸਿੱਧੀ ਡੁੰਮ ਜਾ ਕੇ ਡਿੱਗੀ ਤੇ ਇੱਕ ਨਾਲ ਦੂਜੇ ਦਾ ਕੈਂਟਰ ਦਾ ਨੁਕਸਾਨ ਵੀ ਹੋਇਆ। ਤੇ ਬਾਕੀ ਹੁਣ ਅਸੀਂ ਐਂਬੂਲੈਂਸ ਵਿੱਚ ਲੈ ਕੇ ਗਏ, ਇੱਕ ਮਰੀਜ਼ ਦੀ ਹਾਲਤ ਬਹੁਤ ਜ਼ਿਆਦਾ ਗੰਭੀਰ ਸੀਗੀ।
ਕਿੰਨੀਆਂ ਕੁ ਸੀ ਕੁੱਲ ਸਵਾਰੀਆਂ ਜੀ?
ਸਵਾਰੀਆਂ ਘੱਟੋ ਘੱਟ 15-20 ਸਵਾਰੀਆਂ ਸੀਗੀਆਂ ਜੀ।
ਤੇ ਸੱਟਾਂ ਕਿੰਨੀਆਂ ਕੁ ਕਹਿੰਦੇ ਆ?
ਸੱਟਾਂ ਇੱਕ ਮਰੀਜ਼ ਦੇ ਤਾਂ ਜਿਹੜੇ ਅਸੀਂ ਲੈ ਗਏ ਉਹਦੇ ਬਹੁਤ ਜ਼ਿਆਦੀਆਂ ਸੀਗੀਆਂ, ਦੂਜੇ ਜਿਹੜੇ ਮਰੀਜ਼ ਘਰ ਘਰ ਛੱਡੇ ਉਹਨਾਂ ਦੇ ਕਿਸੇ ਸਿਰ ਤੇ ਸੱਟ ਸੀ, ਕਿਸੇ ਦੇ ਮਾੜੀ ਮੋਟੀ ਬਾਂਹ ਤੇ ਸੀ। ਮੌਕੇ ਤੇ ਡਾਕਟਰ ਸੱਦੇ ਆ, ਡਾਕਟਰ ਸੱਦ ਕੇ ਉਹਨਾਂ ਪੱਟੀਆਂ ਕਰਾਈਆਂ ਜੀ ਉਹਨਾਂ ਦੇ।
ਗਲਤੀ ਕਿਸ ਦੀ ਲੱਗਦੀ ਹੈ?
ਗਲਤੀ ਡਰਾਈਵਰ ਦੀ, ਡਰਾਈਵਰ ਮੌਕੇ ਤੇ ਭੱਜ ਗਿਆ, ਡਰਾਈਵਰ ਦੀ ਗਲਤੀ ਆ।
ਸਿੰਘ।
ਗੁਰਪ੍ਰੀਤ ਜੀ, ਇਹ ਇੱਕ ਹਾਦਸਾ ਹੋਇਆ ਬੱਸ ਦਾ, ਤੁਸੀਂ ਮੌਕੇ 'ਤੇ ਪਹਿਲਾਂ ਪਹੁੰਚੇ ਪਿੰਡ ਦੇ ਤੌਰ 'ਤੇ, ਕੀ ਹਾਦਸਾ ਹੋਇਆ ਹੈ ਕੋਈ?
ਹਾਂਜੀ ਹਾਂਜੀ ਹਾਂਜੀ। ਇਹ ਕੋਈ ਸੁਬਾਹ ਦੇ ਟਾਈਮ ਨਾ ਹੋ ਕੇ ਡੇਢ ਕੁ ਘੰਟਾ ਬੱਸ ਇਧਰ ਜਲੰਧਰ ਸਾਈਡ ਤੋਂ ਆਈ ਸੀ ਨਾ, ਤੇ ਆਊਟ ਸਾਈਡ ਆ ਕੇ ਹਿੱਟ ਕਰਕੇ ਉਹ ਟੈਂਪੂ ਨੂੰ ਉੱਪਰ ਤੇ ਥੱਲੇ ਪੁਲ ਤੋਂ ਨੀਚੇ ਡਿੱਗ ਪਈ।
ਹਾਂਜੀ ਜੀ। ਅੱਛਾ ਜੀ।
ਤੇ ਸਵਾਰੀਆਂ ਦੇ ਦੱਸਣ ਮੁਤਾਬਕ ਆ ਵੀ ਜਿਹੜਾ ਡਰਾਈਵਰ ਸੀਗਾ ਉਹ ਫੋਨ ਤੇ ਗੱਲ ਕਰਦਾ।
ਹਾਂ, ਓਕੇ। ਅਤੇ ਕਿੰਨੀਆਂ ਕੁ ਸਵਾਰੀਆਂ ਸੀਗੀਆਂ?
ਮੇਰੇ ਹਿਸਾਬ ਨਾਲ ਬੱਸ ਭਰੀ ਸੀਗੀ।
ਬੱਸ ਭਰੀ ਹੋਈ ਸੀ।
ਹਾਂਜੀ ਹਾਂਜੀ।
ਅਤੇ ਕੋਈ ਸੱਟਾਂ ਜੇ ਗੱਲ ਕਰੀਏ ਤਾਂ?
ਇਹ ਤਿੰਨ ਕੁ ਸਵਾਰੀਆਂ ਜ਼ਿਆਦੀਆਂ ਇੰਜਰ ਸੀਗੀਆਂ ਜਿਨ੍ਹਾਂ ਨੂੰ ਸੁਰਤ ਨਹੀਂ ਸੀ।
ਅਤੇ ਡੈਥ ਵੀ ਹੋਈ ਕਿਸੇ ਦੀ?
ਤੋ ਨਹੀਂ, ਡੈਥ ਕਿਸੇ ਦੀ ਨਹੀਂ ਹੋਈ, ਡੈਥ ਨਹੀਂ ਹੋਈ ਕਿਸੇ।
ਬਾਕੀ ਸਵਾਰੀਆਂ ਜੀ?
ਹਾਂ, ਬਾਕੀ ਸਵਾਰੀਆਂ ਠੀਕ ਆ, ਕਿਸੇ ਨੂੰ ਥੋੜ੍ਹੀ ਬਹੁਤੀ ਇੰਜਰ ਆ, ਉਹ ਸਾਡੇ ਇੱਥੋਂ RMP doctor ਆਏ ਸੀ ਵੀਰ, ਉਹਨਾਂ ਨੇ ਟ੍ਰੀਟਮੈਂਟ ਕਰਤਾ, ਫਸਟ ਐਡ ਤਾਂ ਦੇਤੀ ਸੀ ਤਕਰੀਬਨ ਸਾਰਿਆਂ ਨੂੰ।
ਓਕੇ। ਹੁਣ ਸਥਿਤੀ ਠੀਕ ਹੈ ਸਾਰੀ ਇਸ ਟਾਈਮ?
ਹਾਂ, ਠੀਕ ਸੀ, ਠੀਕ ਆ।
ਬੱਸ ਕਿੰਨੀ ਕੁ ਉੱਚੀ ਤੋਂ ਡਿੱਗੀ ਹੈ
ਬੱਸ ਹੈਗੀ ਆ 20 ਕੁ ਫੁੱਟ ਦਾ ਜਗ੍ਹਾ ਤਾਂ ਹੈਗੀ ਆ।
ਇਹ? ਕਾਫੀ ਸਪੀਡ ਸੀ ਇਹਦੀ?
ਸਪੀਡ ਤਾਂ ਕਹਿ ਨਹੀਂ ਸਕਦੇ ਬੱਸ ਦੀ, ਪਰ ਇੰਨਾ ਕਹਿੰਦੇ ਸੀ ਸਵਾਰੀਆਂ ਵੀ ਇਹ ਡਰਾਈਵਰ ਫੋਨ 'ਤੇ ਲੱਗਾ ਹੋਇਆ ਸੀ।
ਡਰਾਈਵਰ ਫੋਨ 'ਤੇ ਲੱਗਿਆ ਜੀ।
ਹਾਂ, ਸਵਾਰੀਆਂ ਨੇ ਰੋਕਿਆ ਵੀ ਉਹਨੂੰ, ਦੱਸਣ ਦੇ ਮੁਤਾਬਕ ਜੋ ਸਵਾਰੀਆਂ ਦੱਸਦੀਆਂ ਵੀ ਫੋਨ 'ਤੇ ਗੱਲ ਨਾ ਕਰ।
ਡਰਾਈਵਰ, ਅੱਛਾ ਜੀ। ਇਹ ਡਰਾਈਵਰ ਦੀ ਅਣਗਹਿਲੀ ਲੱਗ ਕਹਿ ਸਕਦੇ ਆ?
ਹਾਂ, ਜ਼ਿਆਦਾਤਰ ਡਰਾਈਵਰ ਦੀ ਅਣਗਹਿਲੀ ਕਹਿ ਸਕਦੇ ਇਹਦੇ 'ਚ।
ਅਤੇ ਪਿੰਡ ਵਾਲਿਆਂ ਨੇ ਵੀ ਬਹੁਤ ਸਪੋਰਟ ਕੀਤੀ ਇਹਦੀ।
ਹਾਂ, ਸਾਡੇ ਇੱਥੇ ਜੋ ਨਾਲ ਘਰ ਸੀਗੇ ਤੇ ਹੋਰ ਬੱਸਾਂ ਸਕੂਲ ਵਾਲੀਆਂ ਬੱਸਾਂ 'ਚ ਬੱਚੇ ਬਹੁਤ ਆਏ। ਇੱਥੋਂ ਇੱਕ ਨਿਹੰਗ ਸਿੰਘ ਵੀਰ ਸੀ, ਉਹ ਲੰਘਦੇ ਸੀਗੇ, ਉਹਨਾਂ ਦੀ ਗੱਡੀ ਨਾਲ ਰੁਕ ਗਈ, ਜਾਣੀ ਕਿ ਕਾਫੀ ਜ਼ਿਆਦਾ ਹੈਂਡਲ ਕਰ ਲਿਆ, ਸੌਖਾ ਹੈਂਡਲ ਹੋ।
ਇਹ ਕਿੰਨੇ ਕੁ ਵਜੇ ਦਾ ਹੈਗਾ ਵਾਕਿਆ ਇਹ?
ਦੇਖੋ, ਹੁਣ ਤੋਂ ਲਾ ਲਓ ਡੇਢ ਕੁ ਘੰਟਾ ਪਹਿਲਾਂ ਤਕਰੀਬਨ।
ਓਕੇ।
ਹਾਂਜੀ।
ਬੱਸ ਪਲਟੀ ਹੈ ਪੁਲ ਤੋਂ, ਕੀ ਕਾਰਨ ਬਣਿਆ, ਕਿਸ ਤਰ੍ਹਾਂ ਦੀ ਹਾਲਾਤ ਆ?
ਇਹ ਬੱਸ ਜਲੰਧਰ ਸਾਈਡ ਤੋਂ Moga ਸਾਈਡ ਨੂੰ ਆ ਰਹੀ ਸੀ ਜੀ, ਤੇ ਜਿਹੜੀ ਡਿਵਾਈਡਰ ਕ੍ਰਾਸ ਕੀਤੀ ਹੈ, ਹੁਣ ਸਵਾਰੀਆਂ ਦੇ ਬਿਆਨ ਲਾਂਗੇ, ਜਿਵੇਂ ਸਵਾਰੀਆਂ ਕਹਿਣਗੀਆਂ ਉਸ ਹਿਸਾਬ ਨਾਲ ਕਾਰਵਾਈ ਜ਼ਰੂਰ ਕਰਾਂਗੇ ਜੀ, ਸੱਚਾਈ ਸਾਹਮਣੇ ਲਿਆ ਕੇ।
ਲੱਗਦਾ ਕਿ ਤੇਜ਼ ਰਫ਼ਤਾਰ ਸੀ, ਕੋਈ ਸੰਤੁਲਨ ਵਿਗੜਨ ਕਾਰਨ ਹੀ?
ਇਹ ਤੁਹਾਨੂੰ ਦੱਸਣਗੇ ਜਿਹੜੀਆਂ ਸਵਾਰੀਆਂ ਵਿੱਚ ਮੌਕੇ ਤੇ ਹੈਗੀਆਂ ਜੀ, ਉਹਨਾਂ ਦੇ ਬਿਆਨ ਲਾਂਗੇ, ਇਨਵੈਸਟੀਗੇਸ਼ਨ ਕਰਾਂਗੇ ਸਾਰੀ, ਜੋ ਇਨਵੈਸਟੀਗੇਸ਼ਨ 'ਚ ਆਇਆ ਉਸ ਹਿਸਾਬ ਨਾਲ ਕਾਰਵਾਈ ਜ਼ਰੂਰ ਕਰਾਂਗੇ।
ਕਿੰਨੀਆਂ ਕੁ ਸਵਾਰੀਆਂ ਸਰ?
ਸਵਾਰੀਆਂ ਤਿੰਨਾਂ ਚਾਰਾਂ ਦੇ ਸੱਟਾਂ ਕਾਫੀ ਲੱਗੀਆਂ ਜੀ, ਬਾਕੀ ਕੋਲੇ ਗੰਭੀਰ ਹੈਗੇ ਆ, ਜਾ ਕੇ ਬਿਆਨ ਲੈ ਕੇ ਤੇ ਇਨਵੈਸਟੀਗੇਸ਼ਨ ਕਰ।
ਟੋਟਲ ਕਿੰਨੇ ਕੁ ਸੀਗੇ ਵਿੱਚ ਸਵਾਰ ਯਾਤਰੀ?
ਹਾਂਜੀ,
ਟੋਟਲ ਯਾਤਰੀ ਕਿੰਨੇ ਕੁ ਸੀਗੇ ਸਰ?
ਇਹ ਜਾ ਕੇ ਵੇਖਦੇ ਆ ਜੀ, ਮੌਕੇ ਤੇ ਪਤਾ ਨਹੀਂ ਲੱਗਾ ਜੀ, ਜਾ ਕੇ ਵੇਖ ਕੇ ਤੇ ਸਾਰੀ ਇਨਵੈਸਟੀਗੇਸ਼ਨ ਕਰ ਰਹੇ ਆ ਜੀ।